ਹਾਏ ਗਰਮੀ ਕਹਿਰਾਂ ਦੀ ਓ ਹੱਤ ਦੀ। ਆਵੇ ਭਾਂਡੇ ਪਏ ਹਜੇ ਮਾਂਜਣ ਵਾਲੇ। ਆ ਮਾਵਾਂ ਧੀਆਂ ਅੰਦਰ ਵੜ ਕੇ ਬੈਠੀਆਂ ਰਹਿੰਦੀਆਂ ਈ ਠੰਡੇ ਥਾਂ। ਐਡੀ ਸਿਪਲੀ ਆ, ਮੰਮੀ ਜੀ ਮੰਮੀ ਜੀ ਕਰਕੇ ਮੇਰੇ ਕੋਲ ਕੰਮ ਕਰਾਉਂਦੀ ਰਹਿੰਦੀ ਸਾਰੇ। ਹੈਂ ਗਰਮੀ ਵਾਲੇ ਕੰਮ ਮੈਨੂੰ ਦਿੰਦੀ ਆ। ਗੋਡੇ ਗੋਡੇ ਗਰਮੀ ਆ, ਇੱਥੇ ਮੰਦਾ ਹਾਲ ਹੋਣ ਡਿਆ ਵਾ ਤੇ ਇਹਨਾਂ ਦੀਆਂ ਮਾਵਾਂ ਧੀਆਂ ਦੀਆਂ ਤੇ ਕਿਤੇ ਗੱਲਾਂ ਹੀ ਨਹੀਂ ਮੁੱਕਦੀਆਂ। ਕੀ ਕਰਾਂ ਮੈਂ, ਕਿੱਥੇ ਜਾਵਾਂ? ਇਹਨਾਂ ਨੂੰ ਤਾਂ ਬਸ ਹੋਰ ਕੰਮ ਹੀ ਕੋਈ ਨਹੀਂਗਾ ਤੇ ਬਸ ਗੱਲਾਂ ਕਰ ਲਈਆਂ, ਹੱਸ ਲਿਆ ਅੰਦਰ ਵੜ ਕੇ, ਬਣਿਆ ਖਾ ਲਿਆ। ਚੱਲ ਮੇਰਾ ਭਾਈ ਭਾਂਡੇ ਰੱਖ ਦੇ ਮੇਰੇ ਵਾਸਤੇ ਮਾਂਜਣ ਲਈ। ਇਹਨੂੰ ਸ਼ਰਮ ਹੀ ਹੈ ਨਹੀਂ ਕਿ ਮੇਰੀ ਸੱਸ ਮਾਂ ਕੀ ਕਰਨ ਡਈ ਆ ਰਸੋਈ 'ਚ, ਮੈਂ ਵੀ ਲਾਗੋਂ ਕਰਾਵਾਂ। ਪਤਾ ਨਹੀਂ ਏਡੀਆਂ ਕਿਹੜੀਆਂ ਗੂੜੀਆਂ ਗੱਲਾਂ ਵਾ ਮਾਵਾਂ ਧੀਆਂ ਦੀਆਂ ਜਿਹੜੀਆਂ ਮੁੱਕਦੀਆਂ ਨਹੀਂ। ਉਹੋ ਜਿਹੀ ਇਹਦੀ ਮਾਂ ਵਾ ਜਿਹੜੀ ਗੱਲਾਂ ਜਮ੍ਹਾਂ ਕਰਕੇ ਲੈ ਆਉਂਦੀ ਤੀਜੇ ਕੁ ਦਿਨ ਇੱਥੇ। ਇਹਦੀਆਂ ਗੱਲਾਂ ਹੀ ਨਹੀਂ ਮੁੱਕਦੀਆਂ, ਕਿਹੜੀਆਂ ਘੂੜੀਆਂ ਘੋੜੀਆਂ ਗਾਉਂਦੀਆਂ ਰਹਿੰਦੀਆਂ, ਕਦੇ ਫੋਨ ਤੇ ਗਾਉਣੀਆਂ, ਕਦੀ ਗੱਲਾਂ ਕਰਕੇ ਇੱਥੇ ਗਾਉਣੀਆਂ। ਹਾਂ ਕੰਮ ਗੋਡੇ ਗੋਡੇ, ਸਰੀਰ ਮੇਰਾ ਠੀਕ ਨਹੀਂ ਰਹਿੰਦਾ, ਕੰਮ ਮੇਰੇ ਕੋਲ ਹੁੰਦਾ ਨਹੀਂ ਗਾ ਤੇ ਇਹ ਬਸ ਮੂੰਹ ਦੀ ਸਿਪਲੀ ਬਣ ਕੇ ਕੰਮ ਲਈ ਜਾਂਦੀ ਆ। ਹੋਰ ਕੀ ਕਰਾਂ ਫਿਰ, ਮੈਨੂੰ ਕਰਨਾ ਪੈਂਦਾ ਵਾ। ਕੀ ਕਰਾਂ, ਮੇਰੇ ਪੁੱਤ ਦਾ ਘਰ 'ਚ ਹੋਇਆ, ਫਿਰ ਮੈਨੂੰ ਕਰਨਾ ਹੀ ਪੈਣਾ ਵਾ।
ਸੁੱਖ ਪੁੱਤ, ਮੈਂ ਇਹ ਆਖਣ ਡਈ ਆ, ਮੈਂ ਪਿੰਡੋਂ ਨਾ ਫੇਰਾ ਮਾਰ ਆਵਾਂ।
ਹਾਏ ਨਹੀਂ ਮੰਮੀ, ਕੀ ਕਰਨ ਜਾਣਾ ਵਾ? ਤੁਸੀਂ ਚਲ ਗਏ ਤੇ ਮੇਰਾ ਜੀ ਨਹੀਂ ਲੱਗਣਾ ਫੇਰ ਇੱਥੇ।
ਪੁੱਤ, ਤੇਰੇ ਜੀ ਕਰਕੇ ਤੇ ਮੈਂ ਇੱਥੇ ਰਹਿਣ ਡਈ ਆ, ਤੇ ਤੇਰਾ ਜੀ ਨੀ ਲੱਗਣਾ, ਇਹ ਕਿੱਦਾਂ ਦੀ ਗੱਲ ਕਰਦੀ ਏ?
ਤੁਸੀਂ ਨਹੀਂ ਜਾਣਾ, ਬਸ ਮੈਂ ਤੁਹਾਨੂੰ ਕਹਿਤਾ ਨਾ, ਬੈਠੇ ਰਹੋ। ਘਰ ਉੱਥੇ ਹੀ ਆ, ਘਰ ਕਿਹੜਾ ਮੰਮੀ ਕਹਿੰਦੇ ਲੈ ਜਾਣਾ ਵਾ ਜਾਂ ਉੱਥੋਂ ਭੱਜ ਜਾਣਾ ਵਾ? ਘਰ ਘਰ ਉੱਥੇ ਹੀ ਰਹਿਣਾ ਆ।
ਪੁੱਤ, ਭੱਜਣਾ ਤੇ ਨਹੀਂ ਆ, ਮੈਂ ਇਹ ਸੋਚਦੀ ਸੀ ਚੱਲ ਮੈਂ ਸਾਰਾ ਦਿਨ ਹੀ ਜਾ ਕੇ ਫੇਰਾ ਮਾਰ ਕੇ ਤੇ ਆ ਜਾਊਂਗੀ।
ਹਮ, ਚੱਲ ਜੇ ਬਹੁਤੀ ਗੱਲ ਆ ਨਾ ਮੰਮੀ, ਤੁਸੀਂ ਤੇ ਮੈਂ ਕਿਸੇ ਦਿਨ ਨਾ ਇਕੱਠੀਆਂ ਚੱਲ ਜਾਂਦੇ ਆ। ਤੁਹਾਨੂੰ ਮੈਂ ਇਕੱਲਿਆਂ ਨੂੰ ਨਹੀਂ ਜਾਣ ਦੇਣਾ ਮੰਮੀ। ਆਪ ਜੇ ਤੁਸੀਂ ਚੱਲ ਜਾਓ, ਮੈਨੂੰ ਤੇ ਆ ਘਰ ਮੰਮੀ ਓਪਰਾ ਓਪਰਾ ਲੱਗਣ ਡੈ ਪੈਂਦਾ ਵਾ। ਤੁਹਾਡੇ ਕਰਕੇ ਤੇ ਮੇਰਾ ਇੱਥੇ ਜੀ ਲੱਗਾ ਵਾ।
ਚੱਲ ਪੁੱਤ, ਮੈਂ ਨਹੀਂ ਜਾਂਦੀ, ਜੇ ਕਹਿੰਦੀ ਆ ਤੂੰ ਤੇ ਨਹੀਂ ਜਾਂਦੇ, ਇਕੱਠੇ ਚੱਲ ਜਾਂਗੇ ਕਿਸੇ ਦਿਨ।
ਹਾਂ, ਇਦਾਂ ਕਰ ਲਾਂਗੇ ਮੰਮੀ। ਤੇ ਨਾਲੇ ਮੇਰਾ ਨਾ ਇੱਕ ਹੋਰ ਦਿਲ ਕਰਨ ਡਿਆ ਸੀ ਕਿ ਬਾਜ਼ਾਰ ਹੋ ਕੇ ਆਈਏ ਮੰਮੀ।
ਚੱਲ ਜਾਂਦੇ ਆ।
ਬਾਜ਼ਾਰੋਂ ਨਾਲੇ ਤੇ ਮੰਮੀ ਆ ਅੱਜ ਕੱਲ ਕਿੰਨੇ ਵਧੀਆ ਪ੍ਰਿੰਟ ਆ ਚੱਲੇ, ਕਾਟਨ ਦੇ ਸੂਟ ਲੈਣੇ, ਨਾਲੋਂ ਬਾਹਰੋਂ ਕੁਝ ਖਾ ਪੀ ਕੇ ਆਵਾਂਗੇ।
ਆਹੋ, ਇਹ ਵੀ ਹੈ ਆ, ਤੇ ਪਰ ਉਹਨੂੰ ਤੇਰੀ ਸੱਸ ਨੂੰ ਕਰਨਾ ਪਊ ਨਾਲ।
ਸੱਸ ਨੇ ਮੰਮੀ ਕੀ ਕਰਨਾ ਜਾ ਕੇ? ਉਹਦੇ ਆ ਉਮਰ ਵਾ ਨਾਲੇ ਬਾਹਰ ਜਾਣ ਦੀ? ਉਹਨੂੰ ਕਵਾਂਗੇ ਵੀ ਤੂੰ ਘਰ ਰਹਿ, ਆਪਾਂ ਦੋਵੇਂ ਮਾਵਾਂ ਧੀਆਂ ਹੋਵਾਂਗੇ। ਉਹਦੇ ਵਿੱਚ ਆਉਣਾ ਜ਼ਰੂਰੀ ਹੈ ਸਾਡੇ ਮਾਵਾਂ ਧੀਆਂ ਦੇ?
ਨਾਲੇ ਕੱਪੜੇ ਲੈ ਆਵੀਂ ਆ, ਨਾਲੇ ਕਾਟਨ ਦੇ ਥੋੜਾ ਇੱਕ ਅੱਧਾ ਸੂਟ ਲੈਣਾ ਹੋਊ ਤੇ ਲੈ ਲਈ ਤੂੰ।
ਆਉਂਦੇ ਆ ਨਾ ਸਾਬੀ ਮੰਮੀ, ਮੈਂ ਪੈਸੇ ਲੈਂਦੀ ਹਾਂ ਉਹਨਾਂ ਕੋਲੋਂ।
ਆਹੋ, ਪੈਸੇ ਵੇਖ ਲਈ ਤੇ ਅਵਲ ਤੇ ਮੰਗਣੇ ਆ ਵੀ ਦਿੰਦੇ ਆ ਨਹੀਂ ਤੇ ਆਖੀ ਵੀ ਦੋ ਕੇ ਦੇਣੇ ਨਹੀਂ, ਆਸਾਨ ਕਰਨਾ ਤੁਸੀਂ।
ਲੈ ਮੰਮੀ, ਦੇਣੇ ਕਿਉਂ ਨਹੀਂ ਪੈਸੇ? ਮੈਂ ਲੈ ਕੇ ਜਾਣਾ, ਹੋਰ ਮੈਂ ਕਿੱਥੋਂ ਲਿਆਉਣੇ ਸੂਟਾਂ ਵਾਸਤੇ ਪੈਸੇ? ਹੈ ਨਹੀਂ ਮੇਰੇ ਕੋਲ ਹੁਣ।
ਇਹ ਨਾ ਸਿਰਫ ਦੋ ਹਜ਼ਾਰ ਰੁਪਇਆ ਲੈ ਕੇ ਤੇ ਤੁਰ ਪਈ, ਦੋ ਹਜ਼ਾਰ ਦਾ ਨਹੀਂ ਕੱਖ ਵੀ ਆਉਂਦਾ।
ਹਾਏ ਹਾਏ ਮੰਮੀ, ਦੋ ਹਜ਼ਾਰ ਦੇ ਤੇ ਮੇਰੇ ਆਉਣੇ ਤੇ ਤੁਹਾਡੇ ਤੁਹਾਡੇ ਵੀ ਦੇ ਵਿੱਚੋਂ ਹੀ ਲਿਆਉਣੇ। ਚਾਰ ਹਜ਼ਾਰ ਰੁਪਈਆ ਲਊ ਸਾਪੀ ਕੋਲੋਂ, ਅੱਵਲ ਤੇ ਪੰਜ ਹੀ ਲਊ, ਉੱਥੇ ਕੋਈ ਖਾਣਾ ਪੀਣਾ ਨਹੀਂ। ਤੁਹਾਡੇ ਕੱਪੜੇ ਫਿਰ ਤੁਹਾਡੇ ਤੇ ਫਿਰ ਰਹਿ ਹੀ ਜਾਣੇ।
ਉਹੋ ਹੀ ਤੇ ਮੈਂ ਸੋਚਣ ਡਈ ਆ, ਤੈਨੂੰ ਕਹਿਣ ਡਈ ਆ ਵੀ ਉਹਨੇ ਤੈਨੂੰ ਆ ਦੇਣ ਵੀ ਦੋ ਹਜ਼ਾਰ ਲੈ ਲਾ, ਕੋਈ ਗੱਲ ਨਹੀਂ ਆ ਸੁੱਖ, ਬਾਅਦ ਚ ਕਰ ਲਾਂਗੇ, ਤੇ ਬਾਅਦ ਚ ਕਿਸੇ ਨੇ ਨੀ ਪੱਲਾ ਫੜਾਉਣਾ।
ਹੂੰ ਹਾਂ ਮੰਮੀ, ਤੁਹਾਨੂੰ ਪਤਾ ਵਾ ਮੈਂ ਆਪਣੇ ਵਾਸਤੇ ਇਕੱਲੀ ਚੀਜ਼ ਲੈ ਕੇ ਆਉਂਦੀ, ਅੱਜ ਤੱਕ ਲਿਆਂਦੀ ਕਦੇ? ਤੁਹਾਡੇ ਵਾਸਤੇ ਤੇ ਨਾਲ ਸਾਵੀਂ ਆਉਣੀ ਆ। ਜੇ ਮੈਂ ਦੋ ਸੂਟ ਆਪਣੇ ਲਿਆਉਂ ਤੇ ਦੋ ਤੁਹਾਡੇ ਵੀ ਲਿਆਉਂਗੀ ਨਾਲ, ਪਤਾ ਹੀ ਆ ਤੁਹਾਨੂੰ।
ਆਹੋ, ਉਹ ਤੇ ਚੱਲ ਪੁੱਤ ਮੈਨੂੰ ਪਤਾ ਹੀ ਆ, ਆਪਣੇ ਧੀ ਪੁੱਤ ਦਾ ਪਤਾ ਹੀ ਹੁੰਦਾ ਵਾ, ਤੇ ਪਰ ਇਹ ਆ ਵੀ ਆਪਣੀ ਰੀਝ ਨਾ ਕੋਈ ਦੂਰੀ ਛੱਡੀ।
ਨਹੀਂ ਮੰਮੀ, ਤੁਹਾਡੇ ਸਾਹਮਣੇ ਮੈਂ ਮੇਰਾ ਮੰਮੀ ਚਾਹ ਪੀਣ ਨੂੰ ਜੀ ਕਰਨ ਡਿਆ, ਵੇਖਾਂ ਭਲਾ ਮੰਮੀ ਨੂੰ ਕਵਾਂ ਚਾਹ ਬਣਾ ਦੋ।
ਆਹੋ, ਚਾਹ ਤੇ ਪੁੱਤ ਮੈਂ ਵੀ ਇਸ ਵੇਲੇ ਪੀਣੀ ਹੁੰਨੀ ਹਾਂ, ਤੇ ਮੈਂ ਤੈਨੂੰ ਕਹਿਣ ਹੀ ਲੱਗੀ ਹਾਂ, ਜਾ ਪੁੱਤ ਚਾਹ ਨੂੰ ਜੀ ਕਰਨ ਡਿਆ ਵਾ ਤੇ ਚਾਹ ਉਹਨੂੰ ਮੰਮੀ ਆਪਣੀ ਨੂੰ ਕਹਿ ਆ ਬਣਾ ਦੇ।
ਪਤਾ ਨੀ ਮੰਮੀ ਕੀ ਕਰਦੀ ਰਹਿੰਦੀ, ਮੰਮੀ ਹੱਥ ਪੱਲਾ ਹੀ ਮਾਰਦੀ ਰਹਿੰਦੀ। ਵੇਖ ਲਓ ਤੁਸੀਂ ਮਿੰਟੋ ਮਿੰਟੀ ਕੰਮ ਮੁਕਾ ਲੈਂਦੇ ਜੇ, ਤੁਹਾਡੇ ਵਰਗਾ ਬਣ ਜਾਣਾ ਕਿਸੇ ਨੇ।
ਉਹ ਟਾਈਮ ਪਾਸ ਕਰਦੀ ਆ ਵੀ ਮੈਂ ਕੰਮ ਕਰਦੀ, ਲੋਕਾਂ ਨੂੰ ਦੋਖ ਦਿਖਾਲਾ ਕਰਦੀ ਆ ਨਾ, ਕੰਮ ਥੋੜਾ ਨਿਬੇੜਦੀ ਆ।
ਹਾਂ ਉਹ ਮੰਮੀ ਵਾਲਾ ਜਿਹੜਾ ਮੇਰੇ ਹਿੱਸੇ ਕੰਮ ਆਉਂਦਾ ਮੈਂ ਮਿੰਟੋ ਮਿੰਟੀ ਨਿਬੇੜ ਲੈਂਦੀ, ਤੇ ਜਿਹੜਾ ਮੰਮੀ ਨੇ ਕਰਨਾ ਹੁੰਦਾ ਮੰਮੀ ਉੱਥੇ ਕੂਚਾ ਕਚਾਈ ਬਸ ਕਰਦੀ ਰਹਿੰਦੀ ਓ।
ਉਹ ਵਿਖਾਉਂਦੀ ਆ ਮੁੰਡੇ ਨੂੰ ਵੀ ਮੈਂ ਕੰਮ ਕਰਦੀ ਆ ਤੇ ਨਹੁੰ ਵਿਹਲੀ ਬਹਿੰਦੀ ਆ। ਹਾਂ ਕੋਹ ਇਹ
ਕੋਈ ਕੋਈ ਨੀ ਮੰਮੀ, ਤੁਹਾਨੂੰ ਪਤਾ ਵਾ ਨਾ ਮੁੰਡਾ ਤੇ ਮੇਰੀ ਗੱਲ ਸੁਣਦਾ, ਜਿੰਨਾ ਮਰਜ਼ੀ ਫਫੜੇ ਕੁੱਟ ਲੈ ਆਏ। ਚੱਲ ਤੁਸੀਂ ਬਹੁਤ ਟੀਵੀ ਲਾ ਲਓ ਵੇਖੋ, ਮੈਂ ਚਾਹ ਕਹਿ ਕੇ ਆਉਂਦੀ ਮੰਮੀ ਨੂੰ।
ਆਹੋ, ਇਹ ਤੇ ਗੱਲ ਹੈਗੀ ਆ। ਆ ਜੀ ਉੱਥੇ ਗਰਮੀ 'ਚ ਨਾ ਡਈ ਰਹੀ ਹੁਣ।
ਆ ਗਈ ਮੰਮੀ, ਹੁਣੇ ਆ ਗਈ ਮੈਂ,
ਉਹ ਨਾ ਕਿ ਤੈਨੂੰ ਆ ਕੇ ਕੰਮ ਕਰ ਲਾ ਤੇ ਉਹ ਤੇ ਕੰਮ ਕਰਨ ਡਈ ਰਵੇਂ।
ਆ ਗਈ ਬਸ ਮੈਂ ਮੰਮੀ।
ਕਰਦੀ ਰਵੇ ਕੰਮ ਕਿ ਇਹਨੂੰ ਕੀ ਹੋਇਆ, ਚੰਗੀ ਭਲੀ ਹੈਗੀ ਆ, ਗੱਲਾਂ ਕਰਨ ਲੱਗੀ ਤੇ ਸਾਹ ਨਹੀਂ ਲੈਂਦੀ ਕਿਤੇ।
ਅਈਓ ਇੱਥੇ ਤੇ ਘੱਟ ਤੇ ਬਾਹਰ ਹੋਰ ਹੋਣਾ ਵਾ। ਮੰਮੀ ਰਸੋਈ 'ਚ ਹੀ ਆ ਘਰੇ, ਵੇਖਾਂ ਕੀ ਕਰਨ ਡਈ ਆ। ਹਾਏ ਕਿੰਨਾ ਸੇਕ ਹੀ ਉਹ। ਮੰਮੀ
ਹਾਂਜੀ,
ਕੀ ਕਰਨ ਡੇ ਮੰਮੀ ਜੀ?
ਮੈਂ ਭਾਂਡੇ ਡਈ ਮਾਂਜਣ।
ਤੇ ਮੇਰੀ ਗੱਲ ਸੁਣੋ,
ਹਾਂ,
ਚਾਹ ਨਹੀਂ ਬਣਾਈ?
ਚਾਹ ਇੰਨੀ ਗਰਮੀ ਚ ਓਦਾਂ ਤੂੰ ਕਹਿੰਦੀ ਮੈਨੂੰ ਇੰਨੀ ਗਰਮੀ ਲੱਗਦੀ ਹੈ, ਹੁਣ ਚਾਹ ਆਖਣ ਡਈ ਆ ਤੂੰ।
ਲੈ ਮੰਮੀ, ਜਦੋਂ ਅੰਦਰ ਠੰਡੇ ਥਾਂ ਬੈਠੇ ਹੋਈਏ ਨਾ ਫਿਰ ਤੇ ਜੀ ਕਰਦਾ ਜਾਂ ਚਾਹ ਨੂੰ ਅੰਦਰ ਤੇ ਬੈਠੇ ਪਤਾ ਹੀ ਨਹੀਂ ਲੱਗਦਾ ਵੀ ਗਰਮੀ ਆ। ਤੁਸੀਂ ਵੀ ਕੰਮ ਛੇਤੀ ਨਿਬੇੜ ਲਿਆ ਕਰੋ, ਹੌਲੀ ਹੌਲੀ ਲੱਗੇ ਰਹਿੰਦੇ ਜੇ।
ਬਾਹਰ ਕੀ ਕਰਾਂ ਗਰਮੀ ਚ ਤੇ ਓਦਾਂ ਹੀ ਨੀ ਕੰਮ ਕਰਨ ਨੂੰ ਜੀ ਕਰਨ ਡਿਆ, ਤੇ ਕੀ ਕਰਾਂ ਮੈਂ ਗਰਮੀ ਚ?
ਲੈ ਮੰਮੀ, ਜਿਹੜਾ ਮੇਰੇ ਹਿੱਸੇ ਦਾ ਕੰਮ ਹੀ ਵੇਖ ਲਓ ਮੈਂ ਕਿੱਡੀ ਛੇਤੀ ਨਿਬੇੜ ਲਿਆ।
ਹਾਂ ਹਾਂ, ਤੂੰ ਛਾਵੇਂ ਛਾਵੇਂ ਕਰ ਲੈਂਦੀ ਨਾ, ਜਿਹੜਾ ਗਰਮੀ ਵਾਲਾ ਕੰਮ ਉਹ ਮੰਮੀ ਨੂੰ ਦੇ ਦਿੰਦੀ ਆ ਨਾ।
ਮੰਮੀ ਰਸੋਈ 'ਚ ਤੇ ਵੀ ਤੇ ਛਾਂ ਹੀ ਆ, ਇੱਥੇ ਕਿਹੜੀ ਧੁੱਪ ਆਉਣ ਡਈ ਆ?
ਚੱਲ ਰਸੋਈ ਪਤਾ ਕਿੰਨੀ ਗਰਮ ਆ, ਗੈਸ ਲਾਗੇ ਜਾਇਆ ਨੀ ਜਾਂਦਾ, ਤੂੰ ਕਹਿੰਦੀ ਚਾਹ ਬਣਾ ਦੋ।
ਹੈਂ? ਜੇ ਕਹਿੰਦੀ ਤੇ ਚੱਲ ਮੈਂ ਬਣਾ ਦਿੰਨੀ ਆ।
ਨਹੀਂ ਮੰਮੀ, ਮੈਂ ਕਿਹੜੀ ਕੱਲੀ ਨੇ ਪੀਣੀ, ਤੁਸੀਂ ਵੀ ਤੇ ਨਾਲ ਪੀਣੀ ਹੈ, ਨਾਲੇ ਅੰਦਰ ਆਣ ਕੇ ਸਾਹ ਲੈ ਲੋਗੇ ਤੇ ਨਾਲੇ ਬਹਿ ਜਾਓਗੇ ਘੜੀ।
ਮੇਰਾ ਸਾਹ ਕਦੋਂ ਆਉਣਾ ਵਾ? ਮੈਨੂੰ ਤਾਂ ਸਾਢੇ ਰਿਆ ਕੰਮ ਵੇ ਕਿੰਨਾ ਖਲਾਰਾ ਪਿਆ, ਮੈਂ ਇਹ ਸਾਂਭਣਾ ਵਾ ਕਿ ਮੈਂ ਸਾਹ ਲੈਣਾ ਵਾ?
ਮੰਮੀ ਇਹੀ ਬੰਦਾ ਮਿੰਟੋ ਮਿੰਟ ਹੀ ਹੱਥ ਮਾਰ ਲਿਆ, ਤੁਸੀਂ ਤੇ ਜਾਣ ਕੇ ਹੌਲੀ ਹੌਲੀ ਲੱਗੇ ਰਹਿੰਦੇ ਜੇ।
ਜਿ- ਜਿੱਦਾਂ ਦਾ ਮੇਰਾ ਸਰੀਰ ਵਾ, ਉਮਰ ਵਾ, ਉਸ ਹਿਸਾਬ ਨਾਲ ਤੇ ਮੇਰੇ ਕੋਲ ਹੌਲੀ ਹੌਲੀ ਹੋਣਾ ਵਾ।
ਚਲੋ ਕੋਈ ਨਹੀਂ ਮੰਮੀ, ਫਿਰ ਸਵੇਰ ਤੋਂ ਰਸੋਈ ਦਾ ਮੈਂ ਕਰ ਲਿਆ ਕਰੂੰ, ਤੁਸੀਂ ਫਿਰ ਬਾਹਰ ਦਾ ਕਰ ਲਿਆ ਕਰਿਓ ਕੰਮ। ਤੇ ਮੇਰੀ ਗੱਲ ਸੁਣੋ, ਨਾਲੇ ਮੈਨੂੰ ਮੰਮੀ ਸਾਬੀ ਆਉਂਦੇ ਆ ਤੇ ਜਾਂ ਤੁਸੀਂ ਦੇ ਤੇ ਜਾਂ ਸਾਬੀ ਕੋਲ ਪੰਜ ਹਜ਼ਾਰ ਰੁਪਈਆ ਲੈ ਕੇ ਦਿਓ।
ਚੱਲ ਹਾਂ। ਅੱਛਾ, ਜੇ ਤੇ ਮੈਨੂੰ ਸਾਬੀ ਨੇ ਦਿੱਤੇ ਹੋਣਗੇ ਤੇ ਫਿਰ ਤਾਂ ਮੈਂ ਤੈਨੂੰ ਦੇ ਦੂੰ।
ਮੰਮੀ ਸਭ ਕੁਛ ਆ ਤੁਹਾਡੇ ਕੋਲੋਂ, ਓਦਾਂ ਮੇਰੇ ਵਾਰੀ ਨਾ ਨਹੀਂ ਲੈਂਦੇ, ਆਪਣੀ ਧੀ ਨੂੰ ਕਿੱਦਾਂ ਦਿੰਦੇ ਜੇ ਤੁਸੀਂ? ਉਹ ਮਗਰੋਂ ਆਉਂਦੀ, ਉਹਨੂੰ ਤੁਸੀਂ ਸੂਟ ਕੱਢ ਕੱਢ ਪਹਿਲਾਂ ਦਿੰਦੇ, ਉਹਦੇ ਲਈ ਗੇਤੇ ਲਿਆ ਲਿਆ ਰੱਖੇ ਹੁੰਦੇ ਆ, ਨੌਵਾਂ ਵਾਰੀ ਆਣ ਕੇ ਤੁਸੀਂ ਏਦਾਂ ਕਰਨ ਡੈ ਪੈਂਦੇ ਜੇ।
ਧੀ ਮੇਰੀ ਆਉਂਦੀ ਛਈ ਛਮਾਈ ਕਦੇ ਕਦਾਈ, ਤੇ ਤੇਰਾ ਤੇ ਨਿੱਤ ਦਾ ਕੰਮ ਵਾ, ਪੰਜ ਦੇ ਦੋ, ਦੋ ਦੇ ਦੋ, ਇੱਕ ਦੇ ਦੋ, ਤਿੰਨ ਦੇ ਦੋ। ਉਹ ਤਾਂ ਕਿਤੇ ਸਹੀ ਸਮਾਈ ਸਾਲੀ ਬੱਧੀ ਆਉਂਦੀ, ਤੈਨੂੰ ਉਹਦਾ ਵੀ ਦੁੱਖ ਵਾ ਆਈ ਦਾ।
ਓਦਾਂ ਮੰਮੀ ਧੀਆਂ ਦੇ ਖਰਚੇ ਨਹੀਂ ਦੇਖਦੇ ਹੁੰਦੇ, ਨੌਵਾਂ ਦੇ ਖਰਚੇ ਜ਼ਿਆਦਾ ਦੇਖਦੇ ਹੁੰਦੇ ਆ।
ਨਵਾਂ ਫੇਰ ਸੰਭਲ ਕੇ ਕਰਨਾ ਖਰਚੇ, ਘਰ ਨੂੰ ਘਰ ਸਮਝਣ। ਉਦੋਂ ਦੇ ਪੇਕਿਆਂ ਦੀ ਸਲਾਹਾਂ ਲੈਣੀਆਂ ਵਾ, ਮਾਂ ਦੀਆਂ ਲੈਣੀਆਂ ਵਾ।
ਤੁਹਾਨੂੰ ਓਦਾਂ ਮੇਰੀ ਮਾਂ ਨੀ ਚੰਗੀ ਲੱਗਦੀ, ਕੀ ਕਹਿੰਦੀ ਆ ਵਿਚਾਰੀ?
ਸਾਰੀ ਦਿਹਾੜੀ ਤੇ ਤੁਹਾਡੀ ਫੁਸਰ ਫੁਸਰ ਨਹੀਂ ਮੁੱਕਦੀ।
ਤੇ ਤੁਸੀਂ ਲਾਗੇ ਆਣ ਕੇ ਵਿਆਹ ਕਰੋਗੇ ਤੇ ਆਪ ਲਾਗੇ ਨਹੀਂ ਆਉਂਦੇ।
ਉਦੋਂ ਤੁਹਾਡੀਆਂ ਗੱਲਾਂ ਪਲਟ ਜਾਂਦੀਆਂ ਜਦੋਂ ਮੈਂ ਲਾਗੇ ਆਉਂਦੀ ਆ। ਜਦੋਂ ਮੈਂ ਰਸੋਈ 'ਚ ਆ ਜਾਂਦੀ ਉਦੋਂ ਤੁਹਾਡੇ ਹਾਸੇ ਨਿਕਲਣ ਲੱਗ ਪੈਂਦੇ ਆ ਗੱਲਾਂ। ਮੈਂ ਤੁਹਾਡੇ ਲਾਗੇ ਕੀ ਕਰਨ ਨੂੰ ਬਹਿਣਾ, ਨਾ ਤੁਸੀਂ ਮੇਰੇ ਨਾਲ ਚੱਜ ਗੱਲ ਨਾਲ ਗੱਲ ਕਰਦੀਆਂ ਹੀ ਕੋਈ।
ਮੇਰੀ ਮਾਂ ਇੱਥੇ ਮੇਰਾ ਜੀ ਲਾਉਣ ਨੂੰ ਬੈਠੀ ਆ, ਮੇਰਾ ਨੀ ਜੀ ਲੱਗਦਾ ਇੱਥੇ।
ਕਿਉਂ, ਤੇਰਾ ਆਪਣੇ ਬੰਦੇ ਨਾਲ ਜੀ ਨਹੀਂ ਲੱਗਦਾ?
ਲਿਆ ਫੜਾਓ, ਮੈਂ ਹੀ ਚਾਹ ਬਣਾ ਲੈਣੀ ਘੁੱਟ।
ਚੱਲ ਜਾ, ਮੈਂ ਬਣਾ ਦਿੰਨੀ ਆ। ਜਿੱਥੇ ਅੱਗੇ ਬਣਾਉਂਦੀ ਆ ਤੇ ਹੁਣ ਵੀ ਬਣਾ ਦੂੰਗੀ। ਜਾ ਬਣਾ ਦਿੰਨੀ ਮੈਂ ਚਾਹ। ਚਾਹ ਦੋ ਕੱਪ ਵਾ ਜਿੱਥੇ ਬਾਕੀ ਕੰਮ ਕਰ ਲਿਆ ਤੇ ਇਹ ਚਾਹ ਵੀ ਮੈਂ ਬਣਾ ਦਿੰਨੀ।
ਘੁੱਟ ਚਾਹ ਪੀਣੀ ਇੰਨੀਆਂ ਤੁਸੀਂ
ਜਾ ਤੂੰ ਬਹਿ ਜਾ ਕੇ ਛਾਵੇਂ, ਮੈਂ ਬਣਾਉਣੀ ਆ ਚਾਹ।
ਲੈ ਗੱਲਾਂ ਸੁਣਾਤੀਆਂ ਮੰਮੀ, ਚਾਹ ਬੰਦੇ ਨੇ ਕੀ ਪੀਣੀ ਫਿਰ?
ਚਾਹ ਦੱਸ ਏਦਾਂ ਹੀ ਪੀਤੀ ਜਾਣੀ ਆ ਕਿ ਗੱਲਾਂ ਕਰਕੇ? ਅੱਗੇ ਕਿਹੜੀਆਂ ਘੱਟ ਕਰਦੀ ਆ, ਅੱਗੇ ਵੀ ਤੇ ਕਰਦੀ ਆ।
ਅੰਮੀ।
ਹਾਂ।
ਕਿੱਥੇ ਜੇ?
ਆ ਮੈਂ ਰਸੋਈ 'ਚ।
ਕੀ ਗਾਂਡੇ ਜੇ?
ਮੈਂ ਚਾਹ ਬਣਾਉਣ ਡਈ ਆ।
ਅੱਛਾ।
ਹਾਂ।
ਉਹ ਮੈਨੂੰ ਚੇਤਾ ਨਹੀਂ ਰਿਹਾ, ਮੈਂ ਫੋਨ ਕਰਨਾ ਸੀ ਵੀ ਚਾਹ ਉਹਨਾਂ ਬੰਦਿਆਂ ਲਈ ਵੀ ਬਣਾ ਦਿਓ।
ਹਾਂ, ਆ ਮੈਂ ਬਣਾ ਦਿੰਨੀ ਆ। ਆ ਮੈਂ ਇਹਨਾਂ ਨੂੰ ਅੰਦਰ ਦੇਣਾ ਤੇ ਤੂੰ ਸੁੱਖ ਨੂੰ ਕਹਿੰਦਾ ਹਾਂ ਵੀ ਚਾਹ ਬਣਾ ਦੇ।
ਓਏ ਉਹੋ ਹੀ ਨਾ, ਮੈਂ ਫੋਨ ਕਰਨਾ ਸੀ ਤੁਹਾਨੂੰ ਵੀ ਚੱਲ ਬੰਦੇ ਲੱਗੇ ਆ ਵਿਚਾਰੇ, ਲੱਗ ਚਲਿਆ, ਅੱਧਾ ਕਿੱਲਾ ਲੱਗ ਗਿਆ ਵਾ, ਅੱਧਾ ਕੁ ਰਹਿ ਗਿਆ ਵਾ।
ਹਾਂ। ਅੱਛਾ।
ਤੇ ਬਾਕੀ ਇੱਕ ਦਾ ਸਵੇਰੇ ਕੱਦੂ ਕਰ ਲੂੰਗਾ Sukhfateh ਹੀ, ਕੱਲ ਨੂੰ ਵੀ ਮੈਂ ਕਿਹਾ ਇੱਕ ਤੋੜ ਹੀ ਲਵਾ ਲਈਏ ਹੁਣ, ਲੱਗੇ ਆ ਬੰਦੇ ਚੱਲ।
ਅੱਛਾ। ਆਹੋ ਚਲੋ ਕੰਮ ਨਿਬੜ ਜੂਗਾ।
ਆਹੋ ਤੇ ਚੱਲ ਆ ਚਾਹ ਦੇ ਕੇ ਤੇ ਸ- ਰੱਖ ਦੋ ਫਿਰ, ਉਹਨਾਂ ਲਈ ਵੀ ਰੱਖ ਦੋ।
ਤੇ ਬੜੀ ਗਰਮੀ, ਮੈਂ ਤਾਂ ਆਖਿਆ ਸੁੱਖ ਨੂੰ ਕਹਿੰਦਾ ਚੱਲ ਆ ਮੈਂ ਬਣਾ ਕੇ ਦੇ ਦੂੰਗੀ, ਉਹ ਬਣਾ ਦੇ।
ਅੱਠ ਬੰਦੇ ਆ, ਡਿੱਗੀ ਭਰ ਕੇ ਬਣਾ ਦਿਓ ਚਾਹ, ਫਿਰ ਅਗਲੇ ਕਹਿੰਦੇ ਆ ਵੀ ਥੋੜੀ ਥੋੜੀ ਚਾਹ ਮਿਲਦੀ ਏ।
ਨਹੀਂ ਚੱਲ ਮੈਂ ਵੱਧ ਹੀ ਬਣਾ ਦੂੰਗੀ, ਚੱਲ ਹੋਰ ਵੀ ਕੋਈ ਪੀ ਲੈਂਦਾ ਵਾ ਲਾਗੇ, ਉਹ ਨੀ ਕੋਈ ਗੱਲ।
ਆਹੋ।
ਤੇ ਚੱਲ ਗਰਮੀ ਬੜੀ, ਮੈਂ ਤਾਂ ਆਖਿਆ ਚੱਲ ਉਹ ਬਣਾ ਦੂਗੀ, ਇਹਨਾਂ ਨੂੰ ਮੈਂ ਬਣਾ ਦਿੰਨੀ ਆ, ਮੰਗਣ ਡੀਆਂ ਸੀ ਚਾਹ ਮਾਵਾਂ ਧੀਆਂ।
ਚੱਲ ਲਿਆ ਦੋ, ਮੈਂ ਵੀ ਪੀ ਜਾਨਾ ਵਾਂ, ਤੇ ਉਹ ਰੱਖ ਦੋ ਚਾਹ ਤੇ ਮੈਂ ਉਹ ਵੀ ਲੈ ਜਾਣਾ ਵਾ ਨਾਲ ਹੀ।
ਅੱਛਾ ਚੱਲ ਮੈਂ ਬਣਾ ਕੇ ਆ ਇਹਨਾਂ ਨੂੰ ਦੇ ਲਾਂ ਤੇ ਫਿਰ ਮੈਂ ਦੂਜੀ ਵੀ ਰੱਖ ਦਿੰਨੀ ਆ।
ਆਹੋ।
ਆਹੋ, ਪਰ ਉਹਦਾ ਵੀ ਤੇ ਫਰਜ਼ ਬਣਦਾ ਵਾ ਨਾ ਕੋਈ ਨਾ ਕੋਈ ਕੰਮ ਲਾਗੇ ਕਰਾਉਣ ਦਾ।
ਉਹ ਮੰਮੀ ਵੇਖ ਲਾ ਕੀ ਫਰਜ਼, ਤੁਸੀਂ ਮੌਤ ਬਾਰ ਜੇ ਫੇਰ ਕੀ ਆ, ਜੇ ਤੁਸੀਂ ਬਣਾ ਦੋਗੇ ਤੇ ਕਿਹੜੀ ਗੱਲ ਆ।
ਹਾਂ ਹਾਂ, ਦੱਸ ਉਹਨੇ ਕੋਈ ਕੰਮ ਨਹੀਂ ਕਰਿਆ ਕਰਨਾ।
ਉਹ ਗਰਮੀ ਬੜੀ ਆ ਮੰਮੀ, ਕੁਛ ਨਹੀਂ ਹੁੰਦਾ।
ਮੰਮੀ ਨੂੰ ਨਹੀਂ, ਮੰਮੀ ਨੂੰ ਨਹੀਂ ਲੱਗਦੀ।
ਉਹ ਚੱਲ ਕੁਛ ਨਹੀਂ ਹੁੰਦਾ, ਬਣਾ ਦੋ ਹੁਣ ਤੁਸੀਂ ਨਾ ਉਹਦੇ ਦਿਵਾਲੇ ਨਾ ਹੋਇਆ ਕਰੋ।
ਚੱਲ ਮੈਂ ਤੇ ਬਣਾ ਹੀ ਦੇਣੀ ਆ। ਅੱਛਾ ਤੂੰ ਵੀ ਉਹਦਾ ਹੀ ਆ ਕਿ?
ਆਹੋ। ਕਰਾਉਂਦੀ ਜਿੰਨੇ ਜੋਗੀ ਹੈਗੀ ਆ, ਕਰਾਉਂਦੀ ਆ ਕੰਮ।
ਹਾਂ ਤੂੰ ਵੀ ਉਹਦਾ ਹੀ ਆ, ਤੂੰ ਨਾ ਮਾਂ ਦਾ ਬਣੀ।
ਚੱਲ।
ਠੀਕ ਆ।
ਚਾਹ ਕੀ ਪੀਣੀ ਮੰਮੀ, ਅਗਲੀ ਨੇ ਮੈਨੂੰ ਛੱਤੀ ਛੱਤੀ ਗੱਲਾਂ ਸੁਣਾਤੀਆਂ।
ਕਿਉਂ, ਕੀ ਹੋਇਆ ਪੁੱਤ? ਕਿਉਂ, ਕੀ ਗੱਲ?
ਪਤਾ ਹੀ ਆ ਤੁਹਾਨੂੰ, ਇਹ ਮੈਂ ਲੱਗੀ ਆ ਕੰਮ ਉਹ ਜੇ ਤੇ ਸਾਨ ਕਰਦੀ ਆ, ਆਪੇ ਤੇ ਪਹਿਲੋਂ ਕਹਿੰਦੀ ਮੈਂ ਰਸੋਈ ਦਾ ਕਰ ਲਿਆ ਕਰੂੰਗੀ ਕੰਮ, ਤੇ ਤੂੰ ਹਾਂ ਬਾਹਰ ਦਾ ਕਰ ਲਿਆ ਕਰ, ਝਾੜੂ ਪੋਚੇ ਦਾ ਤੇ ਕਰਤਾ, ਹੋਰ ਮੈਂ ਕੀ ਕਰਾਂ?
ਇਹੋ ਤੇ ਪੁੱਤ ਕਹਿੰਦੇ ਆ ਮਾਵਾਂ 'ਚ ਤੇ ਸੱਸਾਂ 'ਚ ਫਰਕ ਹੁੰਦਾ ਵਾ। ਵੇਖ ਲੈ, ਮੈਂ ਤੈਨੂੰ ਕਦੀ ਕੰਮ ਕਰਨ ਨਹੀਂ ਡਾਇਆ ਤੇ ਇੱਥੇ ਅੰਤਰਾ ਝਾੜੂ ਪੋਚਾ ਵੀ ਤੈਨੂੰ ਖੁਦ ਕਰਨਾ ਪੈਂਦਾ ਵਾ।
ਤੇ ਹੋਰ ਮੰਮੀ ਕੀ ਚਾਹ ਪੀਣੀ ਐ? ਇਹੋ ਜਿਹੀ ਚਾਹ ਪੀਣ ਨੂੰ ਕਿ ਦਿਲ ਥੋੜਿਆ ਜਦੋਂ ਬੰਦੇ ਨੂੰ ਇੰਨੀਆਂ ਗੱਲਾਂ ਸੁਣਾ ਛੱਡਣੀਆਂ।
ਚਾਹ ਹੀ ਬਣਾਉਣਾ ਸੀ, ਕਿਹੜਾ ਉਹਨੂੰ ਫਾਹ ਦੇਤਾ ਸੀ? ਚਾਹ ਘੁੱਟ ਬਣਾਉਣੀ, ਗੈਸ ਤੇ ਬਣਾਉਣੀ, ਕਿਹੜਾ ਚੁੱਲ੍ਹਾ ਬਾਲਣਾ ਸੀ? ਪਤਾ ਨਹੀਂ ਕੀ ਕਮਾਈ ਕਰਦੀ ਰਹਿੰਦੀ ਹੈ।
ਹਮ
ਇੰਨਾ ਵੀ ਹੁੰਦਾ ਵਾ ਰਸੋਈ 'ਚ ਨਹੁੰ ਵੜ ਜੇ ਤੇ ਖਰਚ ਹੁੰਦਾ ਜ਼ਿਆਦਾ। ਜੇ ਤੂੰ ਆਪ ਖਰਚ ਨਹੀਂ ਕਰਨਾ ਤੇ ਫਿਰ ਆਪ ਖੁਦ ਕਰ ਲਿਆ ਕਰ ਕੰਮ।
ਆਪ ਵੀ ਨੀ ਨਾ ਕਰਨਾ, ਉਹ ਵੀ ਕਰਨਾ ਜਿਹੜਾ ਵੀ ਮੈਨੂੰ ਗੱਲਾਂ ਸੁਣਾਉਣੀਆਂ ਪਹਿਲਾਂ, ਗੱਲਾਂ ਸੁਣਾਤੇ ਬਿਨਾਂ ਉਹਨੂੰ ਰੋਟੀ ਥੋੜੀ ਪਚਦੀ ਹੈ।
ਹਾਂ, ਇਹ ਫੇਰ ਆਖਣਾ ਵਾ ਨਹੁੰ ਨੇ ਤੇਲ ਵੱਧ ਪਾਤਾ, ਸਬਜ਼ੀ ਬਣਾਈ ਗੰਢਾ ਵੱਧ ਪਾਤਾ, ਆਹ ਵੱਧ ਪਾਤਾ, ਤੇ ਨਾ ਇਹਨਾਂ ਗੱਲਾਂ ਤੋਂ ਨੋਕਾ ਟੋਕੀ ਕਰਨੀ ਤੇ ਫਿਰ ਕਰ ਕਰ ਕੰਮ ਹੁੰਦਾ ਨਹੀਂ ਰਸੋਈ ਦੀ ਜਦੋਂ ਜ਼ਿੰਮੇਵਾਰੀ ਚੁੱਕੀ ਹੈ ਤੇ ਕੀ ਗੱਲ ਆ, ਮਾੜੀ ਲੱਸੀ ਹੈ?
ਚੰਗਾ ਹੋਇਆ ਮੰਮੀ ਤੁਸੀਂ ਇੱਥੇ ਜੇ ਆਪਣੀ ਅੱਖਾਂ ਨਾਲ ਵੇਖਦੇ ਤੇ ਹੈਗਾ ਨਾ ਸਾਰਾ ਕੁਝ, ਨਾਲੇ ਤੁਹਾਨੂੰ ਪਤਾ ਲੱਗਦਾ, ਨਹੀਂ ਤਾਂ ਤੁਸੀਂ ਸਮਝਿਆ ਕਰਨਾ ਹੀ ਖਰੇ ਮੈਂ ਫੋਨ ਤੇ ਦੱਸਦੀ ਆ ਤੇ ਮੈਂ ਝੂਠ ਹੀ ਦੱਸਦੀ ਆ।
ਉਹੋ ਹੀ ਤੇ ਪੁੱਤ ਮੈਂ ਸੋਚਣ ਡਈ ਆ ਵੀ ਮੈਂ ਇੱਥੇ ਰਹਿਣ ਡਈ ਆ ਤੇ ਐਦਾਂ ਕਰਨ ਡਈ, ਜੇ ਮੈਂ ਨਾ ਇੱਥੇ ਹੋਵਾਂ ਤਾਂ ਤੇਰਾ ਹਾਲ ਕੀ ਹੋਵੇ।
ਹੋਰ ਹਜੇ ਤਾਂ ਉਹਨੂੰ ਮਾੜਾ ਮੋਟਾ ਡਰ ਵਾ, ਅਗਲੀ ਨੇ ਮੈਨੂੰ ਸੁਣਾਤਾ, ਕਹਿੰਦੀ ਮਾਂ ਦੇ ਲਾਗੇ ਤੂੰ ਘੁਸਰ ਮੁਸਰ ਕਰਦੀ ਰਹਿਨੀ, ਜਦੋਂ ਮੈਂ ਆਉਂਦੀ ਉਦੋਂ ਤੁਸੀਂ ਚੁੱਪ ਹੋ ਜਾਂਦੀ ਆ। ਦੱਸ ਮੰਮੀ ਆਪਾਂ ਇਹਦੀਆਂ ਹੀ ਚੁਗਲੀਆਂ ਕਰਦੇ, ਉਹੀ ਗੱਲ ਫਿਰ ਚੋਰ ਨੂੰ ਆਪਣਾ ਹੀ ਪਾਲਾ ਹੁੰਦਾ, ਫਿਰ ਹੈ ਕੋਈ ਕੋਈ ਕਾਹਨੂੰ ਤਾਂ ਹੀ ਇਦਾਂ ਕਰਦੀ ਹੈ।
ਕਿਉਂ ਅਸੀਂ ਹੁਣ ਮਾਵਾਂ ਧੀਆਂ ਗੱਲ ਵੀ ਨਹੀਂ ਕੋਈ ਸਾ ਕਰ ਸਕਦੀਆਂ? ਉਹ ਵੀ ਪਾਬੰਦੀ ਲਾ ਦੇ ਸਾਡੇ ਤੇ।
ਸਾਡੇ ਆਪਾਂ ਨੀ ਨਾ ਬੈਠੀਆਂ ਜਿਹੜੀ ਜਾਂਦੀਆਂ ਆ ਲੈਂਦੇ ਹੈ ਆਪਣੀ ਧੀ ਵੇਖੀ ਹਾਂ, ਫਿਰ ਤੇ ਕਿਤੇ ਕੰਨਾਂ ਚੋਂ ਹੀ ਨਹੀਂ ਬਾਹਰ ਨਿਕਲਣਾ, ਉਹ ਥੋੜੀ ਦੇਖਦਾ ਵਾ।
ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਇੱਥੇ ਹੀ ਆ।
ਸਾਡਾ ਹੀ ਮੰਮੀ ਸਾਡਾ ਮਾਰ ਚੱਲਿਆ, ਹੋਰ ਕਿਹੜੀ ਗੱਲ ਵਾ, ਬਸ ਸਾਡੇ ਵੱਲ ਹੀ ਧਿਆਨ ਰਹਿੰਦਾ ਬਸ, ਹੋਰ ਨਹੀਂ ਕੋਈ ਤੇ।
ਚੱਲ ਪੁੱਤ, ਤੂੰ ਇੰਨਾ ਨਾ ਸੋਚਿਆ ਕਰ, ਉਹ ਜਿੰਨੇ ਸੜਨਾ ਉਹਨੇ ਸੜੀ ਜਾਣਾ ਵਾ।
ਮੰਮੀ ਮੈਨੂੰ ਲੱਗਦਾ ਵੀ ਸਾਬੀ ਆਇਆ ਬਾਹਰ, ਆਵਾਜ਼ ਆਉਣ ਡਈ ਹੈ, ਮੈਂ ਬਾਹਰ ਹੀ ਜਾਂਦੀ ਆ, ਓਦਾਂ ਵੀ ਸਾਨੂੰ ਇਕੱਠੀਆਂ ਨੂੰ ਵੇਖ ਕੇ ਇਹ ਕਿਹੜੀ ਮਾਂ ਦੀ ਜਰਦੀ ਸੀ।
ਇਹਦੇ ਕਰਕੇ ਪੁੱਤ ਹੁਣ ਤੂੰ ਮੇਰੇ ਲਾਗੋਂ ਲੱਗ ਰਿਹਾ ਕਰਨਾ ਵਾ।
ਚਲ ਕੋਈ ਨੀ ਤੁਸੀਂ ਇੱਥੇ ਬਹਿ ਜਾਓ, ਸਾਬੀ ਆਇਆ ਮੈਂ ਉਹਨੂੰ ਵੀ ਪੁੱਛਣਾ ਪਾਣੀ ਧਾਣੀ।
ਜਾ ਮੇਰਾ ਪੁੱਤ ਪੁੱਛ ਲੈ।
ਹਾਂ ਨਾਲੇ ਮੈਂ ਉਹਦੇ ਕੋਲੋਂ ਪੈਸੇ ਨਹੀਂ ਲੈਣੇ, ਫਿਰ ਤੁਹਾਡੇ ਸਾਹਮਣੇ ਥੋੜੀ ਮੰਗੂੰਗੀ, ਉੱਧਰ ਹੀ ਮੰਗ ਲੈਂਦੀ ਉਹਦੇ ਕੋਲੋਂ ਪੈਸੇ।
ਆਹੋ ਜਾ ਤੂੰ ਫਿਰ।
ਹਾਂ
ਇਹ ਵੀ ਇੰਨਾ ਵੀ ਚੰਗਾ ਵਾ ਜਿਹੜਾ ਜਵਾਈ ਮੇਰਾ ਮੇਰੀ ਧੀ ਦੀ ਗੱਲ ਸੁਣ ਲੈਂਦਾ ਵਾ, ਨਹੀਂ ਤੇ ਜਿੱਦਾਂ ਦੀ ਇਹਦੀ ਸੱਸ ਵਾ ਨਾ, ਇਹ ਤੇ ਘੜੀ ਪੈਰ ਨਾ ਲੱਗਣ ਦੇਵੇ ਮੇਰੀ ਧੀ ਦੇ। ਇੰਨਾ ਚੰਗਾ ਜਿਹੜਾ ਮੈਂ ਇੱਥੇ ਰਹਿਣ ਡਈ ਆਂ।
ਇੱਥੇ ਤੇ ਸੇਕ ਵੱਜਦਾ, ਅੰਦਰ ਵਾਹਵਾ ਠੰਡਾ ਵਾ, ਰਾਤ ਦਾ ਏਸੀ ਚੱਲਿਆ ਨਾ। ਇਹ ਮਾਂ ਪੁੱਤ ਕਿਹੜੀਆਂ ਸਲਾਹਾਂ ਕਰਨ ਡੈ ਪਏ ਆ, ਆਉਂਦੇ ਤੇ ਕੰਨ ਭਰਨ ਡੈ ਪਈ ਹੁਣੀ, ਹੁਣ ਕਿਹੜਾ ਕੋਈ ਕੰਮ ਵਾ ਇਹਨੂੰ, ਜਾਂ ਮੇਰੇ ਦੁਆਲੇ ਹੋ ਗਿਆ ਤੇ ਜਾਂ ਉਹਦੇ ਕੰਨ ਭਰ ਲਏ। ਆ ਗਏ ਜੇ?
ਹੂੰ।
ਪਾਣੀ ਪੀਣਾ ਕਿ ਅਬਲ ਤੇ ਰਸੋਈ ਚੋਂ ਆਏ, ਪਾਣੀ ਪੀ ਆਏ ਹੁਣੇ ਤੁਸੀਂ।
ਨਹੀਂ, ਪਾਣੀ ਨਹੀਂ ਮੈਂ ਪੀਣਾ।
ਠੀਕ ਹੈ।
ਹਾਂ।
ਕੀ ਕਹਿਣ ਡਈ ਸੀ ਮੰਮੀ ਤੁਹਾਨੂੰ?
ਮੰਮੀ ਨੂੰ ਮੈਂ ਕਿਹਾ ਚਾਹ ਬਣਾ ਦੇ, ਉੱਥੇ ਵਿਚਾਰੇ ਬੰਦੇ ਲੱਗੇ ਆ ਕਾਮੇ, ਉਹਨਾਂ ਲਈ ਲੈ ਕੇ ਜਾਣੀ ਆ।
ਆਹ ਮੰਮੀ ਦੀ ਚਾਹ ਬਣਾਈ ਉਹਨਾਂ ਨੂੰ ਬੜੀ ਪਚਣੀ ਵਿਚਾਰਿਆਂ ਨੂੰ ਕਿਤੇ।
ਜਾਂ ਫਿਰ ਤੂੰ ਬਣਾ ਦੇ ਉੱਠ ਕੇ।
ਤੁਹਾਨੂੰ ਪਤਾ ਮੇਰਾ ਬੀਪੀ ਲੋ ਹੋ ਜਾਂਦਾ ਝੱਟ ਇੰਨੀ ਗਰਮੀ ਵਿੱਚ, ਤੇ ਮੈਂ ਕਿੱਥੇ ਜਾਵਾਂ ਫਿਰ, ਉਹਨੇ ਪੈਸੇ ਦਵਾਈਆਂ ਤੇ ਲੱਗਣੇ।
ਮੰਮੀ ਦੀ ਉਹਨਾਂ ਨੂੰ ਨਹੀਂ ਪਚਣੀ, ਤੂੰ ਬਣਾਈ ਤੇਰਾ ਬੀਪੀ ਲੋ ਹੋ ਜਾਣਾ, ਤੇ ਜਿਹੜੇ ਉੱਥੇ ਵਿਚਾਰੇ ਮੂੰਹ ਚੁੱਕ ਚੁੱਕ ਕੇ ਵਹਿੰਦੇ ਉਹਨਾਂ ਨੂੰ ਮੈਨੂੰ ਵੇਖ ਵੇਖ ਕੇ ਬੀਪੀ ਲੋ ਹੋ ਜਾਣਾ ਉਹਨਾਂ ਦਾ।
ਚਲੋ ਕੋਈ ਨੀ ਮੰਮੀ ਬਣਾ ਦਿੰਦੀ ਆਪੇ, ਹੌਲੀ ਗੱਲ ਕਰਿਆ ਕਰੋ। ਹਾਂ ਤੁਸੀਂ ਵੀ ਹੱਦ ਕਰਦੇ ਜੇ। ਮੇਰੀ ਗੱਲ ਸੁਣੋ, ਆਰਤੀ ਵੱਲੋਂ ਪੈਸੇ ਲਿਆਏ ਤੁਸੀਂ?
ਆਹੋ, ਲੈਣ ਤੇ ਆ ਪੈਸੇ, ਚੈੱਕ ਭਰ ਕੇ ਦੇਤਾ ਸੀ ਉਹਨੇ।
ਤੇ ਏਦਾਂ ਕਰੋ ਹਾਂ ਫਿਰ ਪੰਜ ਹਜ਼ਾਰ ਰੁਪਈਆ ਚਾਹੀਦਾ ਦਓ ਹਾਂ ਮੈਨੂੰ।
ਪੰਜ ਹਜ਼ਾਰ ਰੁਪਈਆ?
ਆਹੋ ਮੇਰੀ ਗੱਲ ਸੁਣੋ, ਮੈਂ ਨਾਲੇ ਸੂਟ ਲੈ ਆਵਾਂ ਇੱਕ ਦੋ।
ਚੱਲ ਵੇਖ ਲਈ, ਸਵੇਰੇ ਚੱਲ ਜੀ ਲੈ ਆਈ, ਚੈੱਕ ਜਮ੍ਹਾਂ ਕਰਾਇਆ ਕੋਈ ਨਹੀਂ, ਅਕਾਊਂਟ 'ਚ ਆ ਜਾਣੇ ਆ ਤੇ ਫਿਰ ਮੈਂ ਜਾ ਕੇ ਸ਼ਾਮ ਨੂੰ ਕਢਾ ਲਿਆਉਂਗਾ।
ਕੜਾ ਨਾਲ ਮੈਂ ਮੰਮੀ ਵਿਚਾਰੀ ਵੀ ਬੈਠੀ ਤੁਹਾਡੇ ਸਾਹਮਣੇ, ਉਹਨੂੰ ਵੀ ਇੱਕ ਦੋ ਕਾਟਨ ਦਾ ਲੈ ਦਵਾਂ।
ਚੱਲ ਵੇਖ ਲਈ, ਲੈ ਆਈ, ਕੋਈ ਦੋ ਹਜ਼ਾਰ ਰੁਪਈਆ ਵੱਧ ਲੈ ਆਈ, ਮੰਮੀ ਲਈ ਵੀ ਲੈ ਆਈ।
ਮੈਂ ਤੇ ਆਖਣ ਡਈ ਆਹੋ ਮੰਮੀ ਵਾਸਤੇ ਲਿਆਉਣੀ ਆ।
ਉਹ ਮੈਂ ਆਪਣੀ ਮੰਮੀ ਦੀ ਗੱਲ ਕਰਨ ਡਿਆ ਵਾਂ।
ਬੜੇ ਚਲਾਕ ਜੇ ਤੁਸੀਂ ਫਿਰ, ਮਤਲਬ ਮੇਰ ਤੇਰ ਪਾਉਂਦੇ। ਮੈਂ ਆਪਣੀ ਮੰਮੀ ਦੀ ਗੱਲ ਕਰਨ ਡਈ। ਨਾਲੇ ਮੇਰੀ ਗੱਲ ਸੁਣੋ, ਮੰਮੀ ਕੋ ਤੇ ਹੈਗੇ ਕਾਟਨ ਦੇ ਸੂਟ ਵਾਧੂ, ਮੰਮੀ ਨੇ ਕੀ ਕਰਨੇ ਆ? ਸਗੋਂ ਇੱਧਰ ਵਾਲੀ ਮੰਮੀ ਕੋ ਨਹੀਂ ਹੈਗੇ।
ਉਹ ਆਹੋ, ਉਹਨੂੰ ਵੀ ਲਿਆ ਦੀ ਤੇ ਇੱਧਰ ਵੀ ਲਿਆ ਦੀ।
ਚੱਲ ਲਿਆ ਦਾਂਗੀ ਇੱਕ ਫਿਰ, ਬਹੁਤੀ ਗੱਲ ਆ। ਤੇ ਉਦਾਂ ਮੰਮੀ ਕੋਲੋਂ ਵਾਧੂ ਸੂਟ ਪਏ ਆ ਸਾਬੀ। ਪਿਛਲੀਆਂ ਗਰਮੀਆਂ ਮੰਮੀ ਨੇ ਇੰਨੇ ਸੂਟ ਬਣਾਏ, ਕੁਝ ਤੇ ਮੰਮੀ ਨੇ ਹੱਥ ਵੀ ਨਹੀਂ ਲਾਇਆ, ਉਦਾਂ ਹੀ ਸੀ ਕੇ ਰੱਖ ਲਏ ਸੀ।
ਉਹ ਹੁਣ ਵੀ ਹਾਂ ਭਾਵੇਂ ਕੁਛ ਦੇਣੀ ਚੀਜ਼ ਲਿਆ ਕੇ ਦਈਏ ਨਾ ਸੱਸ ਨੂੰ, ਸਗੋਂ ਅਗਲੀ ਖੁਸ਼ ਹੁੰਦੀ ਹੈ ਵੀ ਸਾਰਾ ਕੰਮ ਕਰਦੀ ਹੈ, ਤੈਨੂੰ ਕੰਮ ਕਰਨ ਦਿੰਦੀ ਹੈ।
ਹਾਏ ਸਾਬੀ, ਤੁਹਾਨੂੰ ਮੇਰਾ ਕੰਮ ਨਹੀਂ ਕੀਤਾ ਦੇਦਾ। ਮੈਂ ਅੰਦਰ ਸਾਰੇ ਇੱਧਰ ਬਾਹਰ ਝਾੜੂ ਮਾਰਿਆ, ਬਾਕੀ ਨਿੱਕਾ ਨਿੱਕਾ ਕੰਮ, ਬਾਥਰੂਮ ਸਾਫ਼ ਕੀਤੇ, ਉਹ ਨਹੀਂ ਤੁਹਾਨੂੰ ਮੇਰਾ ਦੇਤਾ। ਚਾਦਰਾਂ ਝਾੜ ਝਾੜ ਵਿਛਾਈਆਂ, ਨਿੱਕੇ ਨਿੱਕੇ ਕੰਮ ਪਤਾ ਕਿੰਨੇ ਹੋ ਜਾਂਦੇ, ਡਸਟਿੰਗ ਕਰਨੀ, ਸਾਰਾ ਕੁਝ। ਇਹ ਨਹੀਂ ਕੰਮ ਤੁਹਾਨੂੰ ਕੰਮਾਂ ਚ ਆਉਂਦੇ।
ਤੇ ਰਸੋਈ
ਜਿਹੜੀ ਰੋਟੀ ਪਕਾਉਣੀ, ਸਿਰਫ ਉਹੀ ਕੰਮਾਂ 'ਚ ਕੰਮ ਵਾ।
ਰਸੋਈ ਵੇਖ ਅੱਗ ਵਰਨ ਡਈ ਆ ਉੱਥੇ, ਤਰਸ ਨਹੀਂ ਆਉਂਦਾ ਤੈਨੂੰ ਮੰਮੀ ਤੇ?
ਤੇ ਮੈਂ ਤੇ ਕਹਿਤਾ ਮੰਮੀ ਨੂੰ ਵੀ ਕੱਲ ਦਾ ਤੁਸੀਂ ਇੱਧਰ ਨੂੰ ਕਰ ਲਿਓ, ਮੈਂ ਆਪੇ ਰਸੋਈ 'ਚ ਵੜ ਲਿਆ ਕਰੂੰਗੀ।
ਉਹ ਨਹੀਂ ਨਹੀਂ, ਤੂੰ ਬਿਮਾਰ ਹੋ ਜਾਣਾ ਵਾ ਫਿਰ ਉੱਧਰ ਗਈ ਤੇ।
ਹਾਂ। ਨਹੀਂ ਨਹੀਂ, ਮੈਂ ਹੁਣ ਰਸੋਈ ਦਾ ਹੀ ਕੰਮ ਕਰਨਾ, ਆਪੇ ਮੰਮੀ ਝਾੜੂ ਪੋਚੇ ਦਾ ਕਰੂਗੀ ਫਿਰ, ਕੋਈ ਗੱਲ ਨਹੀਂ। ਮੇਰੇ ਕੰਮ ਨਹੀਂ ਤੁਹਾਨੂੰ ਦਿਖਿਆ। ਪੈਸੇ ਲਿਆ ਦਿਓ ਮੈਨੂੰ।
ਉਹ ਪੈਸੇ ਮਿਲ ਜਾਣਗੇ, ਹੋਰ ਚਾਹੀਦੇ ਆ ਵੱਧ ਤੇ ਦੱਸ ਦੇ।
ਨਹੀਂ, ਵੱਧ ਨਹੀਂ ਚਾਹੀਦੇ, ਉਨੇ ਹੀ ਬੜੇ ਆ।
ਚੰਗਾ ਬਾਬਾ।